ਤਾਂ ਇਹ ਪ੍ਰੋਜੈਕਟ ਹੈ ਜੀ ਨਿਮਰਤ ਖਹਿਰਾ ਹੋਰਾਂ ਦਾ। ਔਰ ਤੁਸੀਂ ਦੇਖੋ, ਇਹ ਪ੍ਰੋਜੈਕਟ ਹੈ, ਇਹ ਇਸ ਤਰ੍ਹਾਂ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਸਾਰਾ ਕੰਮ ਕਰੇਗਾ। ਔਰ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਵੱਡਾ ਪ੍ਰੋਜੈਕਟ ਹੈ ਨਿਮਰਤ ਫਾਊਂਡੇਸ਼ਨ ਦੀ ਕੋਲੈਬ ਗਲੋਬਲ 6 ਦੇ ਨਾਲ। ਭਾਜੀ, ਕਿੰਨੀਆਂ 10 ਮਸ਼ੀਨਾਂ ਨੇ ਇਹ ਦਿੱਤੀਆਂ ਨੇ?
ਹਾਂਜੀ ਭਾਜੀ, 10 ਮਸ਼ੀਨਾਂ ਅਲੱਗ-ਅਲੱਗ ਕੈਟਾਗਰੀਜ਼ ਦੀਆਂ ਅਸੀਂ ਆਰਡਰ ਕੀਤੀਆਂ ਸੀਗੀਆਂ। ਮੈਨੂਫੈਕਚਰਿੰਗ ਟੀਮ ਨੇ ਕੰਪੋਨੈਂਟਸ ਬਾਹਰੋਂ ਦੀ ਮੰਗਵਾਏ, ਅਬਰੋਡ ਤੋਂ ਮੰਗਵਾਏ, ਫਿਰ ਤਿਆਰ ਕੀਤੀਆਂ। ਤੇ ਮੈਨੂੰ ਪਤਾ ਸੀਗਾ ਕਿ ਇਹ ਮਸ਼ੀਨਾਂ ਕੀ ਸਾਡੇ ਲਈ ਇੰਪੈਕਟ ਪਾ ਸਕਦੀਆਂ।
ਇਹਦਾ ਭਾਜੀ ਫਾਇਦਾ ਬਹੁਤ ਹੋਣਾ। ਇਹ ਹੱਥ ਦੇ ਨਾਲ ਚੱਲਣ
ਸੋ ਇਹ ਪੂਰੀ ਪਾਈਪ 200 ਫੁੱਟ ਲੰਬੀ ਪਾਈਪ ਹੈ ਜੀ ਨਾਲ। ਠੀਕ ਹੈ। ਸੋ ਜੇ ਘਰਾਂ ਦੇ ਅੰਦਰ ਜਾਣਾ ਹੈ ਤਾਂ ਸਾਡੇ ਕੋਲੇ ਇਹ ਹੈ, ਅਸੀਂ ਪੂਰਾ ਇੱਕ ਕੰਬੀਨੇਸ਼ਨ ਬਣਾਇਆ, ਇੱਕ ਮਸ਼ੀਨ ਇਹ, ਇੱਕ ਆਹ ਮਸ਼ੀਨ ਤੇ ਇੱਕ ਵਾਟਰ ਟੈਂਕ ਨਾਲ।
ਜਿਵੇਂ ਅੱਗ ਉੱਗ ਵਾਲੇ ਸੀਨ ਦੇ ਵਿੱਚ ਵੀ ਕੰਮ ਆ ਸਕਦੀ ਹੈ, ਫਾਇਰ ਬ੍ਰਿਗੇਡ ਦਾ ਵੀ ਕੰਮ ਲਿਆ ਜਾ ਸਕਦਾ।
ਲੌਂਗ ਟਰਮ ਸਾਡਾ ਪਲਾਨ ਹੀ ਇਹੀ ਸੀਗਾ ਇਹ ਮਸ਼ੀਨਾਂ ਲੈਣ ਦਾ ਕਿ ਕਿੱਥੇ ਕਿੱਥੇ ਇਸ ਦਾ ਮਲਟੀ ਯੂਜ਼ ਕਰ ਸਕਦੇ ਹਾਂ। ਅੱਜ ਪੰਜਾਬ 'ਚ ਹੜ੍ਹ ਆਏ ਨੇ ਔਰ ਅੱਜ ਅਗਰ ਇਹਨਾਂ ਦੀ ਰਿਕੁਆਇਰਮੈਂਟ ਸਪਰੇਅ ਕਰਨ ਦੇ ਵਿਚਕਾਰ ਹੈ। ਨਿਮਰਤ ਖਹਿਰਾ ਹੋਣਾਂ ਦਾ, ਸਿੱਧੂ ਬਾਈ ਹੋਣਾਂ ਦਾ, ਅਰਜਨ ਢਿੱਲੋਂ ਹੋਣਾਂ ਦਾ, ਜਿਨ੍ਹਾਂ ਦੀ ਪੂਰੀ ਟੀਮ ਨੇ ਅੱਜ ਇਹ ਸਹਿਯੋਗ ਦਿੱਤਾ ਕਿ ਇਸ ਦੇ ਨਾਲ ਜਿਹੜਾ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨੇ ਔਰ ਆਉਣ ਵਾਲਾ ਜਿਹੜਾ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ, ਹੋਰ ਜਿਹੜੀ ਉਹ ਸਮੈਲ ਹੈ, ਉਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਸੋ ਇਹ ਇਸ ਤੋਂ ਛੁਟਕਾਰਾ ਪੈ ਸਕੂਗਾ, ਇਸ ਤੇ ਰੋਕ ਲੱਗ ਸਕੂਗੀ। ਅੱਜ ਹੀ ਹੁਣ ਸ਼ਾਮ ਨੂੰ ਸਾਡਾ ਇਹ ਪੂਰਾ ਰੋਡ ਮੈਪ ਤਿਆਰ ਹੈ। ਅੱਜ 66 ਪਿੰਡ ਅਸੀਂ ਕਵਰ ਕਰਨ ਦਾ ਪਲਾਨ ਇਹ ਪੂਰੇ ਪਿੰਡ ਦਾ, ਹਾਂਜੀ, ਆਹ ਦੇਖੋ, ਆਹ ਸਾਰੇ ਸਰਪੰਚਾਂ ਦੇ ਫੋਨ ਨੰਬਰ, ਕਿਹੜੇ ਪਿੰਡ 'ਚ ਜਾਣਾ ਹੈ, ਕਿਹੜਾ ਹਲਕਾ ਪੈਂਦਾ ਹੈ, ਬਲਾਕ ਦਾ ਨੇਮ, ਉਹ ਸਾਰੇ ਅਸੀਂ ਮਤਲਬ ਨਾਲ ਮੈਂਸ਼ਨ ਕੀਤੇ।
ਇਹ ਸਾਰਾ ਪਿੰਡਾਂ ਦਾ ਜੀ, ਜਿਹੜੇ ਕੀ ਅਪਰੋਕਸ ਕਿੰਨੇ ਕੁ ਦੀ ਇਹ ਮਸ਼ੀਨ ਪੈਂਦੀ ਹੈ ਤੇ ਵੱਡੀ ਵਾਲੀ ਜਿਹੜੀ ਮਸ਼ੀਨ ਆ ਉਹ ਕਿੰਨੇ ਦੀ ਪੈ ਰਹੀ ਹੈ?
ਦੇਖੋ, ਮਾਰਕੀਟ ਪ੍ਰਾਈਸ ਤਾਂ ਇਸ ਮਸ਼ੀਨ ਦੇ ਜਿਵੇਂ 8.5 ਲੱਖ ਰੁਪਇਆ ਅਸੀਂ ਕਰਦੇ ਹਾਂ ਤੇ ਬਟ ਅਸੀਂ ਆਪਣੇ ਵੱਲੋਂ ਜੋ 30-40% ਜੋ ਡਿਸਕਾਊਂਟ ਕਰਕੇ, ਅੱਛਾ, ਅਸੀਂ ਆਪਣਾ ਜੋ ਸੇਵਾ ਦਾ ਯੋਗਦਾਨ ਪਾਇਆ।
ਪੰਜਾਬ ਦੇ ਵਿੱਚ ਪਾਣੀ ਦੀ ਬੇਹੱਦ ਵੱਡੀ ਮਾਰ ਪਈ ਹੈ ਔਰ ਕਈ ਥਾਵਾਂ ਦੇ ਉੱਤੋਂ ਪਾਣੀ ਹੁਣ ਜਿਹੜਾ ਘਟਣਾ ਸ਼ੁਰੂ ਹੋ ਗਿਆ ਹੈ ਔਰ ਜਿਵੇਂ ਜਿਵੇਂ ਪਾਣੀ ਘਟ ਰਿਹਾ ਹੈ ਤਾਂ ਅਸਲ ਸਮੱਸਿਆਵਾਂ, ਅਸਲ ਤਸਵੀਰ ਜਿਹੜੀ ਹੈ ਨੁਕਸਾਨ ਦੀ ਸਾਹਮਣੇ ਆ ਰਹੀ ਹੈ, ਕਿਉਂਕਿ ਰੀਹੈਬ ਬਹੁਤ ਵੱਡਾ ਪ੍ਰੋਜੈਕਟ ਹੈ ਔਰ ਕਈ ਮਹੀਨੇ ਚੱਲਣਾ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਪਾਣੀ ਉਤਰਨ ਤੋਂ ਬਾਅਦ ਫੈਲਣੀਆਂ ਸ਼ੁਰੂ ਹੋਣਗੀਆਂ, ਜਿਹਦੇ ਵਿੱਚ ਮੱਛਰਾਂ ਦੇ ਨਾਲ ਹੋਣ ਵਾਲੇ ਬਹੁਤ ਰੋਗ ਨੇ ਔਰ ਕੀੜੇ ਮਕੌੜੇ। ਔਰ ਤੁਸੀਂ ਆਹ ਦੇਖੋ, ਇਹ ਵੱਡਾ ਪ੍ਰੋਜੈਕਟ ਹੈ ਨਿਮਰਤ ਫਾਊਂਡੇਸ਼ਨ ਦੀ ਕੋਲੈਬ ਗਲੋਬਲ 6 ਦੇ ਨਾਲ। ਬਾਈ ਅਮਰਪ੍ਰੀਤ ਹੋਰੀ ਸਾਡੇ ਨਾਲ ਨੇ। ਇਹ ਇੱਕ ਵੱਡਾ ਪ੍ਰੋਜੈਕਟ ਹੈ। ਭਾਜੀ, ਕਿੰਨੀਆਂ, 10 ਮਸ਼ੀਨਾਂ ਨੇ ਇਹ ਦਿੱਤੀਆਂ ਨੇ?
ਹਾਂਜੀ ਭਾਜੀ, 10 ਮਸ਼ੀਨਾਂ ਅਲੱਗ-ਅਲੱਗ ਕੈਟਾਗਰੀਜ਼ ਦੀਆਂ ਅਸੀਂ ਆਰਡਰ ਕੀਤੀਆਂ ਸੀਗੀਆਂ।
ਆਪਾਂ ਨਾ ਭਾਜੀ, ਆਪਾਂ ਸਾਰੀ ਗੱਲਬਾਤ ਕਰਾਂਗੇ, ਟੀਮ ਭਾਜੀ ਦੀ ਸਾਰੀ ਨਾਲ ਆ। ਆਪਾਂ ਇੱਕ ਵਾਰ ਪਹਿਲਾਂ ਮਸ਼ੀਨ ਦਿਖਾ ਦਈਏ। ਇਹ ਮਸ਼ੀਨਾਂ ਨੇ, ਤੁਸੀਂ ਦੇਖੋ ਕਿ ਔਰ ਇਹ ਪੰਜਾਬ ਦੇ ਵਿੱਚ ਹੀ ਬਣੀਆਂ ਹੋਈਆਂ ਮਸ਼ੀਨਾਂ ਨੇ, ਟੋਰਨੈਡੋ ਫੋਰਸ। ਇਹ ਭਾਜੀ ਇੱਕ ਤਰ੍ਹਾਂ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਆ ਕਿ ਛਿਣਕਾਅ ਕਰਨਾ ਕੋਈ ਬਿਮਾਰੀਆਂ ਤੋਂ ਬਚਾਉਣ ਦੇ ਲਈ, ਹੈ ਨਾ, ਇਹ ਉਸ ਚੀਜ਼ ਦੇ ਲਈ ਆ, ਛਿਣਕਾਅ ਵਗੈਰਾ ਕਰਨ ਦੇ ਲਈ ਇਹ ਸਾਰਾ ਪ੍ਰੋਜੈਕਟ।
ਹਾਂ ਬਿਲਕੁਲ ਜੀ, ਜਿਵੇਂ ਹੁਣ ਰੀਹੈਬਿਲਿਟੇਸ਼ਨ ਫੇਜ਼ ਜਿਹੜਾ ਸਟਾਰਟ ਹੋ ਰਿਹਾ, ਅਸੀਂ ਗਰਾਊਂਡ ਜ਼ੀਰੋ ਤੋਂ ਹਮੇਸ਼ਾ ਰਿਪੋਰਟ ਵੀ ਦੇ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਘਰ ਗਏ ਹੋ, ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਜਦੋਂ ਅਸੀਂ ਅੱਗੇ ਦਾ ਪਲਾਨ ਕੀ ਹੋ ਸਕਦਾ, ਅਸੀਂ ਉਸ ਥਾਟ ਦੇ ਨਾਲ ਹਮੇਸ਼ਾ ਗਰਾਊਂਡ ਜ਼ੀਰੋ ਤੇ ਵਿਜ਼ਿਟ ਕਰਦੇ ਹਾਂ ਔਰ ਗਰਾਊਂਡ ਜ਼ੀਰੋ ਤੇ ਕੰਮ ਕਰਦੇ ਹਾਂ। ਤੇ ਇਹ ਅੱਜ ਤੁਸੀਂ ਮਸ਼ੀਨਾਂ ਦੇਖ ਰਹੇ ਹੋ, ਅੱਜ 10 ਤਰੀਕ ਹੋ ਗਈ ਹੈ, ਪਰ ਸਾਨੂੰ ਇਹ ਆਰਡਰ ਕੀਤੇ ਨੂੰ ਹਫ਼ਤਾ ਹੋ ਚੁੱਕਿਆ ਮਸ਼ੀਨਾਂ। ਅੱਛਾ। ਸੋ ਹਫ਼ਤਾ ਇਹਨਾਂ ਨੂੰ, ਭਾਜੀ ਹੋਰੀ ਵੀ ਇੱਥੇ ਆਏ ਹੋਏ ਨੇ, ਸੋ ਉਹਨਾਂ ਦੀ ਮੈਨੂਫੈਕਚਰਿੰਗ ਟੀਮ ਨੇ ਕੰਪੋਨੈਂਟਸ ਬਾਹਰੋਂ ਦੀ ਮੰਗਵਾਏ, ਅਬਰੋਡ ਤੋਂ ਮੰਗਵਾਏ, ਫਿਰ ਤਿਆਰ ਕੀਤੀਆਂ। ਤੇ ਮੈਨੂੰ ਪਤਾ ਸੀਗਾ ਕਿ ਇਹ ਮਸ਼ੀਨਾਂ ਕੀ ਸਾਡੇ ਲਈ ਇੰਪੈਕਟ ਪਾ ਸਕਦੀਆਂ।
ਇਹਦਾ ਭਾਜੀ ਫਾਇਦਾ ਬਹੁਤ ਹੋਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਦਵਾਈ ਵਗੈਰਾ ਛਿਣਕਾਅ ਦੇ ਲਈ ਪਿੰਡਾਂ 'ਚ ਜਾ ਕੇ, ਹੈ ਨਾ, ਫਸਲਾਂ ਦੇ ਨਾਲ ਜਿਹੜਾ ਝੋਨਾ ਸੜਿਆ ਜਾਂ ਮ੍ਰਿਤ ਪਸ਼ੂਆਂ ਤੋਂ ਬਾਅਦ ਜਿਹੜੀ ਜਿਸ ਤਰ੍ਹਾਂ ਦਾ ਮਾਹੌਲ ਬਣੇਗਾ ਬਿਮਾਰੀਆਂ ਦਾ, ਤਾਂ ਇਹ ਬਹੁਤ ਕੰਮ ਆਉਣਗੀਆਂ।
ਬਿਲਕੁਲ ਜੀ, ਮੈਂ ਪਹਿਲੀ ਵਾਰ ਇਹ ਮਸ਼ੀਨ ਕੋਵਿਡ ਦੇ ਟਾਈਮ 'ਚ ਯੂਜ਼ ਕੀਤੀ ਸੀ ਜੀ, ਭਾਜੀ ਹੋਰਾਂ ਤੋਂ ਲੈ ਕੇ।
ਇਹ ਪ੍ਰੋਜੈਕਟ ਤੇ ਪਹਿਲਾਂ ਹੋ ਚੁੱਕਾ ਕੰਮ।
ਤਾਂ ਹੀ ਥਾਟ ਚੱਲਦੇ ਰਹਿੰਦੇ ਨੇ ਜੀ ਵੀ ਕਿਉਂ ਕੀ ਕੀ ਹੋਰ ਆਪਾਂ ਇੰਪਲੀਮੈਂਟ ਕਰ ਸਕਦੇ ਹਾਂ, ਕਿੱਥੋਂ ਅਸੀਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਕਿੱਥੇ ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੋ ਸਕਦੀ ਹੈ। ਤਾਂ ਮੈਂ ਭਾਜੀ ਹੋਰਾਂ ਨਾਲ, ਸਿੱਧੂ ਬਾਈ ਹੋਰੀ, ਨਿਮਰਤ ਮੈਮ ਹੋਰੀ ਸਾਰੇ ਆਏ ਹੋਏ ਸੀਗੇ ਤੇ ਉਹਨਾਂ ਦਾ ਇਹ ਸੀਗਾ ਕਿ ਸਾਨੂੰ ਕੋਈ ਲੌਂਗ ਟਰਮ ਪਲਾਨ ਤੁਹਾਡਾ ਕੀ ਹੈ, ਉਹ ਦੱਸੋ। ਸੋ ਜਦੋਂ ਲੌਂਗ ਟਰਮ ਪਲਾਨ 'ਚ ਮੈਂ ਭਾਜੀ ਹੋਰਾਂ ਨੂੰ ਰਿਕੁਐਸਟ ਕੀਤੀ, ਸਿੱਧੂ ਬਾਈ ਹੋਰਾਂ ਨੂੰ, ਹਰਵਿੰਦਰ ਬਾਈ ਹੋਰਾਂ ਨੂੰ, ਅਰਜਨ ਢਿੱਲੋਂ ਹੋਰਾਂ ਨੂੰ, ਸਾਰੇ ਸੀਗੇ। ਸੋ ਮੈਂ ਕਿਹਾ ਵੀ ਸਾਨੂੰ ਮਸ਼ੀਨਜ਼ ਅਗਰ ਮਿਲ ਜਾਣ ਨਾ, ਤਾਂ ਸ਼ਾਇਦ ਜਿਹੜੇ ਮੈਡੀਕਲ ਕੈਂਪਸ ਹੁਣ ਲੱਗ ਰਹੇ ਨੇ, ਉਹ ਘਟ ਜਾਣਗੇ।
ਘਟ ਜਾਣਗੇ।
ਸੋ ਆਪਾਂ ਅੱਜ ਮੈਡੀਕਲ ਕੈਂਪਸ ਲਗਾ ਰਹੇ ਹਾਂ, ਦਵਾਈਆਂ ਵੰਡ ਰਹੇ ਹਾਂ।
ਇੱਕ ਵਾਰੀ ਭਾਜੀ ਆਪਾਂ ਥੋੜ੍ਹੀ ਜਿਹੀ ਵਰਕਿੰਗ ਦਿਖਾਈਏ ਇਹਦੀ।
ਹਾਂਜੀ,
ਮੈਂ ਕਹੂੰਗਾ ਜੇ ਆਪਾਂ ਥੋੜ੍ਹੀ ਵਰਕਿੰਗ ਦਿਖਾ ਦਈਏ।
ਮੈਂ ਟੀਮ ਨੂੰ ਕਹਿਣਾ, ਜ਼ਰੂਰ ਤੁਸੀਂ ਇੱਕ ਵਾਰੀ
ਜੇ ਆਪਾਂ ਇਹਦੀ ਵਰਕਿੰਗ ਦਿਖਾਈਏ, ਕਿਉਂਕਿ ਤਾਂ ਇਹ ਪ੍ਰੋਜੈਕਟ ਹੈ ਜੀ ਨਿਮਰਤ ਖਹਿਰਾ ਹੋਰਾਂ ਦਾ। ਔਰ ਤੁਸੀਂ ਦੇਖੋ, ਇਹ ਪ੍ਰੋਜੈਕਟ ਹੈ, ਇਹ ਇਸ ਤਰ੍ਹਾਂ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਸਾਰਾ ਕੰਮ ਕਰੇਗਾ। ਔਰ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬਹੁਤ ਜ਼ਬਰਦਸਤ ਢੰਗ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਚੱਲ ਰਿਹਾ।
ਤਾਂ ਬਿਲਕੁਲ ਬਾਈ ਅਮਰਪ੍ਰੀਤ ਜੀ, ਇਹ ਵਾਕਈ ਮੈਨੂੰ ਲੱਗਦਾ ਕਿ ਇਹਦੇ ਨਾਲ ਵਰਕਫੋਰਸ, ਵਰਕੇਬਿਲਟੀ ਬਹੁਤ ਜ਼ਿਆਦਾ ਵੱਧ ਜਾਣੀ ਹੈ, ਕਿਉਂਕਿ ਬਹੁਤ ਘੱਟ ਟਾਈਮ ਦੇ ਵਿੱਚ ਕਾਫੀ ਵੱਡਾ ਇਲਾਕਾ ਜਿਹੜਾ ਕਵਰ ਹੋ ਜਾਏਗਾ, ਕਿਉਂਕਿ ਜੇ ਆਪਾਂ ਹੱਥ ਵਾਲੀਆਂ ਮਸ਼ੀਨਾਂ ਦੇ ਨਾਲ ਤਾਂ ਲੰਮਾ ਬਹੁਤ ਹੋ ਜਾਣਾ ਵਾ।
ਬਿਲਕੁਲ, ਹੱਥ ਵਾਲੀ ਮਸ਼ੀਨਾਂ ਦੂਜੀਆਂ ਜਿਹੜੀਆਂ 2-2 ਫੁੱਟ ਪਾਈਪ ਵਾਲੀਆਂ ਲੰਬੀਆਂ ਹੱਥ ਨਾਲ ਘਰ ਦੇ
ਆਪਾਂ ਕਹਾਂਗੇ ਉਹ ਵੀ ਆਪਾਂ ਦੇਖੀਏ, ਜੇ ਦਿਖਾ ਸਕੇ ਟੀਮ ਤੁਹਾਡੀ, ਜੇ ਇਹਦੀ ਵਰਕਿੰਗ ਥੋੜੀ ਜਿਹੀ ਦਿਖਾ ਸਕੋ ਤਾਂ ਤੁਸੀਂ ਕਿ ਕਿਵੇਂ ਇਹ ਜਿਹੜਾ ਚੱਲਦੀਆਂ ਨੇ ਮਸ਼ੀਨਾਂ।
ਆਹ ਲੱਗੇ ਨੇ। ਸੋ ਆਹ ਇਹਨਾਂ ਨੇ ਪੂਰੀ ਇਹ ਮਸ਼ੀਨਾਂ ਦਾ ਮੈਂ ਤੁਹਾਨੂੰ ਦਿਖਾਣਾ ਚਲਾ ਕੇ ਇੱਕ ਵਾਰੀ। ਸੋ ਦਿਖਾਇਓ ਭਾਜੀ।
ਇਹ ਹੱਥ ਦੇ ਨਾਲ ਚੱਲਣ ਵਾਲੀ
ਇਹ ਪੂਰੀ ਪਾਈਪ 200 ਫੁੱਟ ਲੰਬੀ ਪਾਈਪ ਹੈ ਜੀ ਨਾਲ।
ਠੀਕ ਹੈ।
ਸੋ ਜੇ ਘਰਾਂ ਦੇ ਅੰਦਰ ਜਾਣਾ ਹੈ ਤਾਂ ਸਾਡੇ ਕੋਲੇ ਇਹ ਹੈ, ਅਸੀਂ ਪੂਰਾ ਇੱਕ ਕੰਬੀਨੇਸ਼ਨ ਬਣਾਇਆ, ਇੱਕ ਮਸ਼ੀਨ ਇਹ, ਇੱਕ ਆਹ ਮਸ਼ੀਨ ਤੇ ਇੱਕ ਵਾਟਰ ਟੈਂਕ ਨਾਲ। ਸੋ ਤਿੰਨ ਟਰੈਕਟਰ ਤਿੰਨ ਮਸ਼ੀਨਾਂ ਦੇ ਨਾਲ ਚੱਲੂਗਾ। ਸੋ ਜਿੱਥੇ ਜਿਹਦੀ ਜੋ ਰਿਕੁਆਇਰਮੈਂਟ ਹੈ, ਬਾਹਰ ਓਪਨ ਦੇ ਵਿੱਚ ਘਰ, ਉਹਨਾਂ ਨੇ ਇਹ ਵਰਕ ਕਰਨਾ ਹੈ। ਜੇ ਅੰਦਰ ਘਰਾਂ 'ਚ ਸਫਾਈ ਦਾ ਵੀ ਕੰਮ ਕਰਨਾ ਹੈ, ਤਾਂ ਵੀ ਇਹ ਕੰਮ ਆ ਸਕਦਾ ਹੈ।
ਪ੍ਰੈਸ਼ਰ ਬਹੁਤ ਹੈ, ਹਾਂ,
ਪ੍ਰੈਸ਼ਰ ਬਹੁਤ ਹਾਈ ਹੈ ਇਹਨਾਂ ਦਾ। ਸੋ ਮਤਲਬ ਲਾਈਕ ਇਸ ਤਰ੍ਹਾਂ ਦੀਆਂ ਮਸ਼ੀਨਾਂ।
ਇਹ ਭਾਜੀ ਮੈਨੂੰ ਲੱਗਦਾ ਕਿ ਜਿਵੇਂ ਅੱਗ ਉੱਗ ਵਾਲੇ ਸੀਨ ਦੇ ਵਿੱਚ ਵੀ ਕੰਮ ਆ ਸਕਦੀ ਹੈ, ਫਾਇਰ ਬ੍ਰਿਗੇਡ ਦਾ ਵੀ ਕੰਮ ਲਿਆ ਜਾ ਸਕਦਾ।
ਲੌਂਗ ਟਰਮ ਸਾਡਾ ਪਲਾਨ ਹੀ ਇਹੀ ਸੀਗਾ ਇਹ ਮਸ਼ੀਨਾਂ ਲੈਣ ਦਾ ਕਿ ਕਿੱਥੇ ਕਿੱਥੇ ਇਸ ਦਾ ਮਲਟੀ ਯੂਜ਼ ਕਰ ਸਕਦੇ ਹਾਂ। ਅੱਜ ਪੰਜਾਬ 'ਚ ਹੜ੍ਹ ਆਏ ਨੇ ਔਰ ਅੱਜ ਅਗਰ ਇਹਨਾਂ ਦੀ ਰਿਕੁਆਇਰਮੈਂਟ ਸਪਰੇਅ ਕਰਨ ਦੇ ਵਿੱਚ ਘਰ ਹੈ, ਤੇ ਕੱਲ ਨੂੰ ਅਗਰ ਇਹ ਐਸੈਟ ਆਰਗੇਨਾਈਜੇਸ਼ਨ ਦਾ ਹੈਗਾ, ਤਾਂ ਅਸੀਂ ਹੋਰ ਕਿੱਥੇ ਯੂਜ਼ ਕਰ ਸਕਦੇ ਹਾਂ।
ਠੀਕ ਹੈ।
ਸੋ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਧੰਨਵਾਦ ਕਰਦਾ ਨਿਮਰਤ ਖਹਿਰਾ ਹੋਣਾਂ ਦਾ, ਸਿੱਧੂ ਬਾਈ ਹੋਣਾਂ ਦਾ, ਅਰਜਨ ਢਿੱਲੋਂ ਹੋਣਾਂ ਦਾ, ਜਿਨ੍ਹਾਂ ਦੀ ਪੂਰੀ ਟੀਮ ਨੇ ਅੱਜ ਇਹ ਸਹਿਯੋਗ ਦਿੱਤਾ ਕਿ ਇਸ ਦੇ ਨਾਲ ਜਿਹੜਾ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨੇ ਔਰ ਆਉਣ ਵਾਲਾ ਜਿਹੜਾ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ, ਹੋਰ ਜਿਹੜੀ ਉਹ ਸਮੈਲ ਹੈ, ਉਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਸੋ ਇਹ ਇਸ ਤੋਂ ਛੁਟਕਾਰਾ ਪੈ ਸਕੂਗਾ, ਇਸ ਤੇ ਰੋਕ ਲੱਗ ਸਕੇਗੀ।
ਤੇ ਭਾਜੀ, ਇਹ ਜਿਹੜਾ ਪ੍ਰੋਜੈਕਟ ਹੈ, ਕਦੋਂ ਤੋਂ ਔਨ ਗਰਾਊਂਡ ਸ਼ੁਰੂ ਹੋ
ਇਹ ਅੱਜ ਤੋਂ ਹੀ ਜੀ, ਹੁਣੇ ਅਸੀਂ ਸਿਰਫ ਇਸ ਦੀ ਜਿਹੜੀ ਇਸ ਦੇ ਵਿੱਚ ਘਰ ਕੈਮੀਕਲ ਪੈਂਦਾ, ਉਸ ਦਾ ਇੰਤਜ਼ਾਰ ਕਰ ਰਹੇ ਸੀਗੇ। ਅੱਜ ਅਰਲੀ ਮਾਰਨਿੰਗ ਸਾਡੇ ਕੋਲੇ ਮਸ਼ੀਨਾਂ ਉਤਰੀਆਂ ਨੇ ਲੁਧਿਆਣੇ ਤੋਂ। ਸੋ ਅੱਜ ਹੀ ਹੁਣ ਸ਼ਾਮ ਨੂੰ ਸਾਡਾ ਇਹ ਪੂਰਾ ਰੋਡ ਮੈਪ ਤਿਆਰ ਹੈ। ਅੱਜ 66 ਪਿੰਡ ਅਸੀਂ ਕਵਰ ਕਰਨ ਦਾ ਪਲਾਨ ਕੀਤਾ।
ਸਾਰਾ ਪਿੰਡਾਂ ਦਾ ਹੀ ਜਿਹੜੇ
ਇਹ ਪੂਰੇ ਪਿੰਡ ਦਾ, ਹਾਂਜੀ। ਆਹ ਦੇਖੋ, ਆਹ ਸਾਰੇ ਸਰਪੰਚਾਂ ਦੇ ਫੋਨ ਨੰਬਰ, ਕਿਹੜੇ ਪਿੰਡ 'ਚ ਜਾਣਾ ਹੈ, ਕਿਹੜਾ ਹਲਕਾ ਪੈਂਦਾ ਹੈ, ਬਲਾਕ ਦਾ ਨੇਮ, ਉਹ ਸਾਰੇ ਅਸੀਂ ਮਤਲਬ ਨਾਲ ਮੈਂਸ਼ਨ ਕੀਤੇ, ਪੂਰੀ ਲਿਸਟ
ਔਰ ਇੱਕ ਦਿਨ ਦੇ ਵਿੱਚ ਇਹ ਹੁਣ ਲਗਾਤਾਰ ਚੱਲੇਗਾ?
ਇਹ ਤਾਂ ਇੱਕ ਇੱਕ ਏਰੀਆ ਕਰਕੇ ਕੱਢੀ ਜਾਣਾ ਜੀ। ਸਾਡੇ ਕੋਲੇ ਹੁਣ ਅੱਜ ਚਾਰ ਮਸ਼ੀਨਾਂ ਆ ਗਈਆਂ, ਛੇ ਮਸ਼ੀਨਾਂ ਹੋਰ ਪਾਈਪਲਾਈਨ ਟੋਟਲ 10 ਮਸ਼ੀਨ।
10 ਮਸ਼ੀਨਾਂ ਨੇ?
10।
ਔਰ ਭਾਜੀ, ਅੱਛਾ ਭਾਜੀ, ਇਹ ਕਿਵੇਂ ਪ੍ਰੋਜੈਕਟ ਤੁਹਾਨੂੰ ਕੰਟੈਕਟ ਕਰਦੇ ਨੇ ਅਮਰਪ੍ਰੀਤ ਹੋਰੀਂ, ਤੇ ਇਹ ਰੈਗੂਲਰ ਬਣਦੀਆਂ ਰਹਿੰਦੀਆਂ ਨੇ ਕਿ ਖਾਸ ਤੌਰ ਤੇ ਬਣਾਈਆਂ ਗਈਆਂ ਨੇ?
ਪਹਿਲਾਂ ਤਾਂ ਜੀ ਇਹ ਵੀ ਅਸੀਂ ਅੰਮ੍ਰਿਤਪਾਲ ਵੀਰ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਹ ਸੇਵਾ ਦੇ ਯੋਗਦਾਨ ਦੇ ਵਿੱਚ ਸਾਡਾ ਥੋੜਾ ਬਹੁਤ ਹਿੱਸਾ ਪਿਆ। ਤੇ ਨਿਮਰਤ ਫਾਊਂਡੇਸ਼ਨ ਦਾ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਮਸ਼ੀਨਾਂ ਨੂੰ ਪਰਚੇਜ਼ ਕਰਕੇ ਆਪਣੇ ਗਲੋਬਲ ਸਿੱਖਸ ਨੂੰ ਡੋਨੇਟ ਕੀਤੀਆਂ ਤੇ ਤਾਂ ਜੋ ਇਹ ਜਿਹੜੀ ਇਹ ਕੁਦਰਤੀ ਆਪਦਾ ਹੈ, ਇਹਨੂੰ ਨਜਿੱਠਿਆ ਜਾ ਸਕੇ।
ਠੀਕ ਹੈ।
ਤੇ ਬੇਸਿਕਲੀ ਇਹ ਮਸ਼ੀਨਸ ਨਾ ਸਾਨੂੰ ਪਹਿਲਾਂ ਅਸੀਂ ਕੋਵਿਡ ਦੇ ਵਿੱਚ ਯੂਜ਼ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਇਹ ਜ਼ਿਆਦਾਤਰ ਇਹ ਐਕਸਪੋਰਟ ਕਰਦੇ ਹਾਂ ਅਸੀਂ ਇਹ ਮਸ਼ੀਨਸ ਨੂੰ।
ਠੀਕ ਹੈ।
ਤੇ ਆਪਣੇ ਇੱਧਰ ਉਸ ਤਰੀਕੇ ਦੀ ਫੀਲਡ ਕੰਡੀਸ਼ਨਸ ਨਹੀਂ ਹੈਗੀਆਂ ਜਿੱਥੇ ਦੇ ਇਹਨਾਂ ਨੂੰ ਅਸੀਂ ਯੂਜ਼ ਕਰ ਸਕੀਏ। ਕੁਝ ਬਹੁਤ ਘੱਟ ਏਰੀਏ ਨੇ। ਸੋ ਇਹਨਾਂ ਨੂੰ special purpose on special demand ਤੇ ਹੀ ਬਣਾਇਆ ਜਾਂਦਾ ਇਹਨਾਂ ਮਸ਼ੀਨਾਂ ਨੂੰ।
ਭਾਜੀ, ਇਹਦੇ ਵਿੱਚ ਵੀ ਕੈਟਾਗਰੀਆਂ ਨੇ ਨਾ, ਉਹ ਥੋੜੀ ਡਿਫਰੈਂਟ ਆ, ਇਹ ਡਿਫਰੈਂਟ ਨੇ। ਕਹਿੰਦੇ ਇੱਕ ਹੋਰ ਵੱਡੀ ਮਸ਼ੀਨ ਵੀ ਆ ਰਹੀ ਹੈ।
ਹਾਂਜੀ, ਇਹਦੇ ਵਿੱਚ ਨਹੀਂ, ਅਸੀਂ ਸਪਰੇਇੰਗ ਦੇ ਵਿੱਚ ਕੀ ਆ ਵੀ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਆਸਪੈਕਟਸ ਨੇ, ਕੈਟਾਗਰੀਜ਼ ਨੇ ਵੀ ਹੁਣ ਜਿਸ ਤਰੀਕੇ ਦਾ ਹੁਣ ਆਪਾਂ ਗਰਾਊਂਡ ਤੇ ਜਾਣਾ ਵਾ, ਸਾਨੂੰ ਨਹੀਂ ਪਤਾ ਕਿੱਦਾਂ ਦਾ ਸਾਹਮਣਾ ਕਰਨਾ ਪਊ। ਸਾਰਿਆਂ ਨਾਲੋਂ ਪਹਿਲਾਂ ਤਾਂ ਮਨਕੀਰਤ ਔਲਖ ਜੀ ਦਾ ਧੰਨਵਾਦ ਜੋ ਟਰੈਕਟਰਸ ਨੇ, ਕਿਉਂਕਿ ਇਹ ਟਰੈਕਟਰ ਜਦੋਂ ਜਾਣਗੇ ਆਪਣੇ ਖੇਤਾਂ ਦੇ ਵਿੱਚ ਜਾਣਾ ਇਹਨਾਂ ਨੇ, ਜਾਂ ਉੱਥੇ ਗਾਰ ਹੋਊਗੀ ਜਾਂ ਉਹਨਾਂ ਤੇ ਜਾ ਸਕਦੇ, ਤੇ ਇਸ ਕੰਡੀਸ਼ਨ 'ਚ ਇਹ ਮਸ਼ੀਨਾਂ ਜਾ ਸਕਦੀਆਂ। ਡਿਫਰੈਂਟ ਕੈਟਾਗਰੀਜ਼ ਦੇ ਵਿੱਚ ਕੀ ਹੈ ਵੀ ਜਿੱਥੇ ਹੁਣ ਮੰਨ ਲਓ let's suppose tractor ਖੜ ਗਿਆ, ਬਹੁਤ ਪਤਲੀਆਂ ਗਲੀਆਂ ਨੇ, ਜਿਵੇਂ ਆਪਣੇ ਅਮਨਵੀਰ ਜੀ ਨਾਲ ਮੇਰੀ ਗੱਲ ਹੋਈ ਵੀ ਉੱਥੇ ਬਹੁਤ ਸਾਰੇ ਛੋਟੇ ਛੋਟੇ ਏਰੀਆਜ਼ ਵੀ ਹੈਗੇ, ਇੱਕ ਇੱਕ ਘਰ ਵਾਲੇ ਵੀ ਘਰ ਹੈਗੇ ਨੇ, ਤੇ ਉੱਥੇ ਮਸ਼ੀਨਾਂ ਨਹੀਂ ਪਹੁੰਚ ਸਕਦੀਆਂ। ਉੱਥੇ ਫਿਰ ਪਾਈਪਾਂ ਨੂੰ ਲੈ ਕੇ 200-200 ਮੀਟਰ ਤੱਕ ਅੰਦਰ ਜਾ ਕੇ ਬੰਦਾ ਸਪਰੇਅ ਕਰ ਸਕਦਾ।
ਭਾਈ, ਕੀਮਤ ਦੀ ਗੱਲ ਕਰੀਏ ਕਿ ਅਪਰੋਕਸ ਕਿੰਨੇ ਕੁ ਦੀ ਇਹ ਮਸ਼ੀਨ ਪੈਂਦੀ ਹੈ ਤੇ ਵੱਡੀ ਵਾਲੀ ਜਿਹੜੀ ਮਸ਼ੀਨ ਆ ਉਹ ਕਿੰਨੇ ਦੀ ਪੈ ਰਹੀ ਹੈ?
ਦੇਖੋ ਜੀ, ਮਾਰਕੀਟ ਪ੍ਰਾਈਸ ਤਾਂ ਇਸ ਮਸ਼ੀਨ ਦਾ ਜਿਵੇਂ 8.5 ਲੱਖ ਰੁਪਇਆ ਅਸੀਂ ਕਰਦੇ ਹਾਂ, ਤੇ ਬਟ ਅਸੀਂ ਆਪਣੇ ਵੱਲੋਂ ਜੋ 30-40% ਜੋ ਡਿਸਕਾਊਂਟ ਕਰਕੇ ਅਸੀਂ ਆਪਣਾ ਜੋ ਸੇਵਾ ਦਾ ਯੋਗਦਾਨ ਪਾਇਆ।
ਅੱਛਾ।
ਤੇ ਕੋਵਿਡ ਦੇ ਵਿੱਚ ਵੀ ਅਸੀਂ ਸ਼ੁਰੂਆਤ ਉਸ ਟਾਈਮ ਵੀ ਹੋਈ ਸੀ, ਉਸ ਟਾਈਮ ਕਾਫੀ ਲੋਕ ਇਦਾਂ ਹੀ ਸੇਵਾ ਦੇ ਵਿੱਚ ਆਏ ਸੀ। ਸੋ ਹੋਰ ਡਿਫਰੈਂਟ ਕੈਨਨ ਇੱਕ ਅਸੀਂ ਮਸ਼ੀਨ ਦੇ ਰਹੇ ਹਾਂ ਵੀ ਉਹਦੇ ਨਾਲ ਕੀ ਹੈ ਵੀ ਜਿੱਥੇ ਅਸੀਂ ਜਾ ਨਹੀਂ ਸਕਦੇ, ਜਿੱਥੇ ਇਹ ਮਸ਼ੀਨ ਵੀ ਨਾ ਜਾ ਸਕੇ, ਪਾਈਪਾਂ ਵੀ ਨਾ ਜਾ ਸਕਣ, ਤੇ ਉੱਥੇ ਉਹ ਕੈਨਨ ਮਸ਼ੀਨ ਤਕਰੀਬਨ 100 ਫੁੱਟ ਏਰੀਆ ਕਵਰ ਕਰੂਗੀ।
ਅੱਛਾ। ਠੀਕ ਹੈ।
ਤੇ 100 ਫੁੱਟ ਏਰੀਏ ਦੇ ਵਿੱਚ ਜੋ ਵੀ ਜਰਮਸ ਨੇ ਜਾਂ ਜੋ ਵੀ ਪ੍ਰੋਬਲਮ, ਜੋ ਬਿਮਾਰੀਆਂ ਜਿਨ੍ਹਾਂ ਆਪਣੀਆਂ ਹੋਣੀਆਂ ਨੇ, ਤੇ ਉਹਨਾਂ ਨੂੰ ਰੋਕਥਾਮ ਕਰੂਗੀ। ਤੇ ਜੋ ਇਹਦੇ ਵਿੱਚ ਆਪਾਂ ਕੈਮੀਕਲ ਪਾਵਾਂਗੇ, ਤੇ ਜੋ ਮਿਸਟ ਸਾਈਜ਼ ਹੁੰਦਾ, ਜੋ ਕੋਈ ਵੀ ਆਪਣਾ ਵਾਇਰਸ ਆ ਜਾਂ ਕੁਝ ਹੋਰ ਆ, ਉਹ ਕੋਈ 150-200 ਮਾਈਕਰੋਨ ਦਾ ਸਾਈਜ਼ ਹੁੰਦਾ ਆਲਮੋਸਟ।
ਠੀਕ ਹੈ।
ਤੇ ਇਹ ਮਿਸਟ 50 ਮਾਈਕਰੋਨ ਤੱਕ ਆ ਜਾਂਦੀ ਹੈ, ਤਾਂ ਜੋ ਵੀ ਇੱਕ ਜੇ 150 ਮਾਈਕਰੋਨ ਨੂੰ ਤਿੰਨ ਚਾਰ ਡ੍ਰੌਪ ਲੱਗ ਜਾਣ।
ਮਤਲਬ ਟੈਕਨੀਕਲੀ ਵੀ ਪੂਰਾ ਇਹਦੇ ਉੱਤੇ ਵਰਕ ਹੋਇਆ ਹੋਇਆ।
ਆਈਡੀਆ is this ਵੀ ਦੋ ਤਿੰਨ ਡ੍ਰੌਪ ਉਹਦੇ ਨਾਲ ਲੱਗ ਜਾਣ। ਜਿਵੇਂ ਹੁਣ ਕੋਵਿਡ ਦੇ ਵਿੱਚ ਜਿਹੜਾ ਸੀਗਾ, ਉਹਦੇ ਵਿੱਚ 400 ਮਾਈਕਰੋਨ ਦਾ ਕਹਿੰਦੇ ਸੀ, 300 ਤੋਂ 400 ਮਾਈਕਰੋਨ ਦਾ।
ਤੇ ਉਹਦੇ ਵਿੱਚ ਜਿਵੇਂ 8-10 ਲੱਗ ਜਾਂਦੇ ਸੀ ਤੇ ਉਹਦੇ ਨਾਲ ਇੰਪੈਕਟ ਆਇਆ ਤੇ ਕਾਫੀ ਉਹਦੇ ਬੈਨੀਫਿਟ ਮਿਲਿਆ। So this is the only idea.
ਤਾਂ ਬਿਲਕੁਲ ਇਹ ਪ੍ਰੋਜੈਕਟ ਹੈ ਜੀ ਨਿਮਰਤ ਖਹਿਰਾ ਹੋਰਾਂ ਦੇ ਵੱਲੋਂ, ਹਰਵਿੰਦਰ ਸਿੱਧੂ ਹੋਰਾਂ ਦੇ ਵੱਲੋਂ, ਬਾਈ ਅੰਮ੍ਰਿਤਪਾਲ ਹੋਰਾਂ ਦੇ, ਬਹੁਤ ਕਮਾਲ ਦਾ ਕੰਮ ਕਰ ਰਹੀ ਹੈ ਗਲੋਬਲ ਸਿੱਖ ਇਹਨਾਂ ਦੇ ਨਾਲ ਕੋਲੈਬ ਕਰਕੇ। ਔਰ ਮੈਨੂੰ ਲੱਗਦਾ ਕਿ ਭਾਜੀ ਇਹਦੀ ਸਭ ਤੋਂ ਵੱਧ ਇਸ ਟਾਈਮ ਲੋੜ ਸੀਗੀ ਔਰ ਇਹ ਪਿੰਡ ਪਿੰਡ ਜਾਊਗੀ। ਔਰ ਦੇਖੋ ਆਹ ਬਹੁਤ ਕਮਾਲ ਦੀ ਗੱਲ ਹੈ ਕਿ ਇਹ ਲਿਸਟਾਂ ਨੇ, ਮਤਲਬ ਬਹੁਤ ਪ੍ਰੋਫੈਸ਼ਨਲ ਤਰੀਕੇ ਕੰਮ ਕੀਤਾ ਜਾ ਰਿਹਾ ਹੈ, ਲਿਸਟਾਂ ਬਣੀਆਂ ਹੋਈਆਂ ਨੇ। ਭਾਜੀ, ਇਹ 'ਚ ਕੋਈ ਸਿਫਾਰਿਸ਼ ਨਹੀਂ, ਕੋਈ ਰੌਲਾ ਰੱਪਾ ਨਹੀਂ ਹੈ ਨਾ ਕਿ ਯਾਰ ਇੱਧਰ ਪਹਿਲਾਂ ਹੋ ਜੇ, ਇੱਧਰ ਪਹਿਲਾਂ ਹੋ ਜੇ, ਜਿਵੇਂ ਸਰਕਾਰੀ ਕੰਮਾਂ 'ਚ ਹੋ ਜਾਂਦਾ, ਤਾਂ ਤੁਸੀਂ ਪੂਰੀ ਲਿਸਟ ਬਣਾਈ ਹੈ।
ਕਿਉਂਕਿ ਇਹ ਸਾਰੇ ਪਿੰਡਾਂ ਦੇ ਵਿੱਚ ਘਰ ਸਾਡੀ ਟੀਮਾਂ ਆਲਰੇਡੀ ਵਿਜ਼ਿਟਿੰਗ ਜਿਹੜੀ ਹੈ, ਅਸੈਸਮੈਂਟਸ ਚੱਲ ਰਹੀਆਂ ਨੇ। ਸੋ ਸਾਨੂੰ ਪਤਾ ਵੀ ਕਿਹੜੀ ਜਗ੍ਹਾ ਦੇ ਉੱਤੇ ਹਜੇ ਵੀ ਸਲੱਜ ਪਿਆ, ਕਿੱਥੋਂ ਦੀ ਕਿੰਨੀ ਸਮੈਲ ਵਾਲੇ ਇਲਾਕੇ ਸੀਗੇ, ਕਿਉਂਕਿ ਜਦੋਂ ਅਸੀਂ ਆਪ ਉੱਥੇ ਇਲਾਕਿਆਂ ਦੇ ਵਿੱਚ ਘਰ ਗਏ ਹਾਂ, ਮੈਂ ਆਪ ਖੁਦ ਵਿਜ਼ਿਟ ਕੀਤਾ, ਇੱਕ ਵਾਰ ਤਾਂ ਮੈਨੂੰ ਵੀ ਵੋਮਿਟ ਆਉਣ ਵਾਲੀ ਹੋ ਗਈ ਕਿ ਤੁਹਾਡੇ ਤੋਂ ਖੜਿਆ ਨਹੀਂ ਜਾ ਰਿਹਾ, ਕਿਉਂਕਿ ਜਿਹੜਾ ਪਰਿਵਾਰ ਚਾਰ ਚਾਰ ਜੀ ਇੱਕ ਇੱਕ ਕਮਰੇ 'ਚ ਰਹਿ ਰਹੇ ਨੇ ਔਰ ਉਸੇ ਕਮਰੇ ਦੇ ਵਿੱਚ ਘਰ ਉਹਨਾਂ ਦਾ ਸਮਾਨ ਸੀ, ਉਹਨਾਂ ਦੇ ਵਿੱਚ ਘਰ ਛੋਟੀ ਜਿਹੀ ਕਿਚਨ ਬਣਾਈ ਹੋਈ ਸੀ ਔਰ ਅੱਜ ਉੱਥੇ ਹੀ ਉਹ ਹੜ੍ਹਾਂ ਦੀ ਮਾਰ ਪਈ ਹੈ ਔਰ ਉਹਨਾਂ ਦਾ ਮਤਲਬ ਲਾਈਕ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਘਰ ਉਹਨਾਂ ਦਾ ਉੱਥੇ ਰਹਿਣਾ ਹੀ ਬਹੁਤ ਜ਼ਿਆਦਾ ਮੁਸ਼ਕਿਲ ਸੀ। ਸੋ ਤਾਂ ਇਹ ਦਿਮਾਗ 'ਚ ਆਈਡੀਆ ਆਇਆ, ਤਾਂ ਮੈਨੂੰ ਖਿਆਲ ਆਇਆ ਬਾਈ ਹੋਰਾਂ ਦਾ ਕਿ ਅਸੀਂ 4-5 ਸਾਲ ਇਕੱਠੇ ਪਹਿਲਾਂ ਇੱਕ ਪ੍ਰੋਜੈਕਟ 'ਚ ਕੰਮ ਕੀਤਾ ਸੀ ਤੇ ਮੈਂ ਸਿੱਧੂ ਬਾਈ ਹੋਰਾਂ ਨਾਲ ਗੱਲ ਕੀਤੀ, ਬਾਈ ਜੇ ਤੁਸੀਂ ਸਪੋਰਟ ਕਰਨਾ ਹੀ ਚਾਹ ਰਹੇ ਹੋ ਲੌਂਗ ਟਰਮ ਲਈ, ਕਿਉਂਕਿ ਉਹਨਾਂ ਨੇ ਕਿਹਾ ਵੀ ਬਾਈ ਅਮਰਪ੍ਰੀਤ ਵੀ ਜੇ ਸਾਲ ਲੱਗ ਜੇ, ਚਾਹੇ 2 ਸਾਲ ਲੱਗ ਜਾਣ, ਅਸੀਂ ਤੁਹਾਡੇ ਨਾਲ ਖੜੇ ਹਾਂ। ਮੈਂ ਕਿਹਾ ਜੇ ਖੜੇ ਹੋ ਫਿਰ ਸਾਨੂੰ ਆਹ ਐਸੈਟ ਬਣਾ ਕੇ ਦਿਓ ਤਾਂ ਜੋ ਐਸੈਟ ਅੱਗੇ ਲੋਕਾਂ ਦੇ ਹੋਰ ਕੰਮ ਆਈ ਚੱਲੇ। ਅੱਜ ਨਹੀਂ ਹੁਣ ਕੱਲ ਨੂੰ ਅੱਗੇ ਡੇਂਗੂ ਫੈਲ ਜਾਣਾ ਜਾਂ ਕੁਛ ਹੈ ਜਾਂ ਕੋਈ ਵੀ ਇਦਾਂ ਚੀਜ਼ਾਂ ਚੱਲਦੀਆਂ
ਇਹ ਪ੍ਰੋਜੈਕਟ ਹਮੇਸ਼ਾ ਹੀ ਕੰਮ ਆਉਂਦੇ ਰਹਿਣਗੇ, ਹੈ ਨਾ?
ਆਬਵੀਅਸਲੀ, ਦੇਖੋ ਅੱਜ ਮਲਟੀਪਲ ਯੂਜ਼ ਦੇ ਲਈ ਇਹ ਕੰਮ ਆ ਰਹੇ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਇਹ ਪ੍ਰੋਜੈਕਟ ਹੈ, ਅਸੀਂ ਪਲਾਨ ਕੀਤਾ ਔਰ ਜਿਹੜੀਆਂ ਹੋਰ ਵੱਡੀਆਂ ਮਸ਼ੀਨਾਂ ਆ ਰਹੀਆਂ, ਉਹ 12-13 ਲੱਖ ਰੁਪਏ ਦੀ ਇੱਕ ਮਸ਼ੀਨ ਹੈ।
ਠੀਕ ਹੈ।
ਸੋ ਮਤਲਬ ਉਹ ਬਾਈ ਹੋਰਾਂ ਨੇ ਸਪੈਸ਼ਲੀ ਬਾਹਰੋਂ ਦੀ, ਅਬਰੋਡ ਤੋਂ ਮੰਗਾਈ। ਸੋ ਇਹ ਪੂਰਾ ਹਫਤਾ ਹੋ ਗਿਆ ਸਾਨੂੰ ਐਕਸਰਸਾਈਜ਼ ਕਰਦੇ। ਸੋ ਪਹਿਲਾਂ ਸਾਨੂੰ ਸੀਗਾ ਕਿ ਕੱਲ ਐਕਸਪੈਕਟਡ ਸੀ ਅਸੀਂ ਕੱਲ ਲਾਂਚ ਕਰੀਏ। ਸੋ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਮਾਲਕ ਦੀ ਮਿਹਰ ਦੇ ਨਾਲ। ਉਹ ਇਹੀ ਆਸ ਦੇ ਨਾਲ ਜਾ ਰਹੇ ਹਾਂ ਕਿ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਫੈਲਣ। ਔਰ ਲੋਕਾਂ ਦੇ ਘਰਾਂ 'ਚ ਦੇਖ ਰਹੇ ਹਾਂ ਸਕਿਨ ਦੀਆਂ ਪ੍ਰੋਬਲਮ ਹੋ ਰਹੀਆਂ, ਖੰਘ ਲੱਗ ਰਹੀ ਹੈ ਉਹਨਾਂ ਨੂੰ, ਸੋ ਅੱਖਾਂ ਲਾਲ ਹੁੰਦੀਆਂ ਜਾ ਰਹੀਆਂ। ਸੋ ਇਹ ਸਾਰਾ ਕੁਝ ਟੈਕਨੀਕਲੀ ਭਾਜੀ ਹੋਰਾਂ ਦੀ ਜਿਹੜੀ ਸਟੱਡੀ ਹੈ ਇੰਨੇ ਸਾਲ ਦੀ, ਇਹਨਾਂ ਦੀ ਕੰਪਨੀ ਦੀ ਜਿਹੜੀ ਸਟੱਡੀ ਹੈ, ਇਹਨਾਂ ਕੋਲ ਟੈਕਨੀਕਲ ਟੀਮ ਹੈ, ਸੋ ਸਾਰਿਆਂ ਨਾਲ ਡਿਸਕਸ਼ਨ ਤੋਂ ਬਾਅਦ ਇਹ ਪ੍ਰੋਜੈਕਟ ਜਿਹੜਾ ਫਾਈਨਲਾਈਜ਼ ਕੀਤਾ।
ਬਿਲਕੁਲ, ਬਹੁਤ ਕਮਾਲ ਦਾ ਹੈਗਾ ਜੀ ਇਹ ਪ੍ਰੋਜੈਕਟ ਔਰ ਇਹਦੇ ਨਾਲ ਹੁਣ ਜਿਹੜਾ ਦਵਾਈ ਦਾ ਜਿਹੜਾ ਛਿੜਕਾਅ ਕੀਤਾ ਜਾਵੇਗਾ। ਕੈਮਰਾ ਪਰਸਨ ਅਮਨ ਦੇ ਨਾਲ ਗੁਰਦਾਸਪੁਰ ਤੋਂ ਡੇਲੀ ਪੋਸਟ ਪੰਜਾਬੀ ਦੇ ਲਈ ਗਗਨਪ੍ਰੀਤ। ਧੰਨਵਾਦ।